ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਸੌਫਟ ਫੂਡ ਬਾਰੇ। ਸੌਫਟ ਫੂਡ ਕੀ ਹੁੰਦਾ ਗਾ ਤੇ ਸੌਫਟ ਫੂਡ ਇਹਨਾਂ ਲਈ ਕਿੰਨਾ ਕੁ ਲਾਹੇਵੰਦ ਆ, ਸੌਫਟ ਫੂਡ ਪਾ ਕੇ ਆਪਾਂ ਫੀਡ ਦਾ ਖਰਚਾ ਕਿਵੇਂ ਘੱਟ ਕਰ ਸਕਦੇ ਆ। ਤੇ ਕਈ ਵੀਰਾਂ ਨੂੰ ਸੌਫਟ ਫੂਡ ਬਾਰੇ ਪਤਾ ਵੀ ਆ ਤੇ ਕਈ ਵੀਰਾਂ ਨੂੰ ਸੌਫਟ ਫੂਡ ਬਾਰੇ ਨਹੀਂ ਪਤਾ। ਸੋ ਜਿਹੜੇ ਜਿਹੜੇ ਵੀਰਾਂ ਨੂੰ ਪਤਾ, ਉਹ ਵੀ ਵੀਡੀਓ ਧਿਆਨ ਨਾਲ ਦੇਖੋ, ਤੁਹਾਡੇ ਲਈ ਬਹੁਤ ਜਾਣਕਾਰੀ ਵਾਲੀ ਵੀਡੀਓ ਹੋਊਗੀ ਇਹ। ਜਿਹੜੇ ਵੀਰਾਂ ਨੂੰ ਨਹੀਂ ਪਤਾ, ਉਹ ਵੀ ਪ੍ਰੋਪਰ ਵੀਡੀਓ ਪੂਰੀ ਦੇਖੋ। ਆਪਾਂ ਤੁਹਾਨੂੰ ਵੀਡੀਓ 'ਚ ਵਧੀਆ ਢੰਗ ਨਾਲ ਦੱਸਾਂਗੇ। ਆਪਾਂ ਤੁਹਾਨੂੰ ਵੀਡੀਓ 'ਚ ਵਧੀਆ ਢੰਗ ਨਾਲ ਦੱਸਾਂਗੇ ਕਿ ਸੌਫਟ ਫੂਡ ਕਿਵੇਂ ਦੇਣਾ ਇਹਨਾਂ ਨੂੰ, ਗਰਮੀਆਂ 'ਚ ਕਿਵੇਂ ਸੌਫਟ ਫੂਡ ਇਹਨਾਂ ਲਈ ਲਾਹੇਵੰਦ। ਸੋ ਵੀਡੀਓ ਨਾਲ ਜਿਹੜਾ ਅੰਤ ਤੱਕ ਜ਼ਰੂਰ ਬਣੇ ਰਹੋ। ਹੁਣ ਆਪਾਂ ਦੋਸਤੋ ਸੌਫਟ ਫੂਡ ਦੱਸਦੇ ਆਂ ਵੀ ਕੀ ਹੁੰਦਾ। ਸੌਫਟ ਫੂਡ ਦੋਸਤੋ ਉਹ ਫੂਡ ਹੁੰਦਾਗਾ ਜਿਹਦੇ ਵਿੱਚ ਹਰਾ ਚਾਰਾ ਆ ਜਾਂਦਾਗਾ, ਸਬਜ਼ੀਆਂ ਦੀ ਰਹਿੰਦ ਖੂੰਹਦ ਆ ਜਾਂਦੀ ਹੈਗੀ, ਜਿਸ ਤਰ੍ਹਾਂ ਮੂਲੀਆਂ ਦੇ ਪੱਤੇ, ਪਾਲਕ, ਮਤਲਬ ਕਿ ਜਿਹੜਾ ਹਰੇਵਾਈ ਵਾਲੀ ਚੀਜ਼ ਆ ਉਹ ਸਾਰਾ ਕੁਝ ਸੌਫਟ ਫੂਡ 'ਚ ਆ ਗਿਆ। ਜਿਸ ਤਰ੍ਹਾਂ ਆਪਣੇ ਘਰੇ ਸਬਜ਼ੀਆਂ ਦੀ ਰਹਿੰਦ ਖੂੰਹਦ ਹੋ ਜਾਂਦੀ ਹੈ, ਬਚ ਜਾਂਦੀ ਹੈਗੀ, ਉਹ ਸੌਫਟ ਫੂਡ 'ਚ ਆਉਂਦਾ ਗਾ। ਇੱਦਾਂ ਇਹ ਸਾਰੀ ਜਿਹੜੇ ਸੌਫਟ ਫੂਡ 'ਚ ਆ ਗਏ। ਆਪਾਂ ਸੌਫਟ ਫੂਡ ਇਹਨਾਂ ਨੂੰ ਕਿਉਂ ਦੇਣਾ, ਕਿਵੇਂ ਇਹਨਾਂ ਲਈ ਲਾਹੇਵੰਦ ਆ, ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ। ਜਿਸ ਤਰ੍ਹਾਂ ਦੋਸਤੋ ਤੁਸੀਂ ਜਾਣਦੇ ਹੋ, ਗਰਮੀਆਂ ਦੇ ਸਮੇਂ ਵਿੱਚ ਇਨਸਾਨਾਂ ਨੂੰ ਵੀ ਤੇ ਜਾਨਵਰਾਂ ਨੂੰ, ਪੰਛੀਆਂ ਨੂੰ ਪਾਣੀ ਦੀ ਮਾਤਰਾ ਦੀ ਜ਼ਿਆਦਾ ਲੋੜ ਹੁੰਦੀ ਹੈਗੀ। ਸਰਦੀ 'ਚ ਆਪਾਂ ਘੱਟ ਪਾਣੀ ਪੀਂਦੇ ਹਾਂ, ਗਰਮੀ 'ਚ ਆਪਾਂ ਜ਼ਿਆਦਾ ਪਾਣੀ ਪੀਂਦੇ ਹੈਗੇ। ਜਿਸ ਤਰ੍ਹਾਂ ਇਨਸਾਨ ਨੇ ਉਸੇ ਤਰ੍ਹਾਂ ਜਾਨਵਰ ਨੇ। ਆਪਾਂ ਅੱਜ ਗੱਲ ਜਿਹੜੀ ਕਰਾਂਗੇ ਉਹ ਪੋਲਟਰੀ ਫਾਰਮਿੰਗ ਸੰਬੰਧੀ ਕਰਾਂਗੇ, ਇਹਨਾਂ ਮੁਰਗੀਆਂ ਤੇ ਕਰਾਂਗੇ। ਸੋ ਜਦੋਂ ਗਰਮੀ ਹੁੰਦੀ ਹੈ ਦੋਸਤੋ, ਉਦੋਂ ਪਾਣੀ ਦੀ ਮਾਤਰਾ ਦੀ ਜ਼ਿਆਦਾ ਲੋੜ ਹੋਣ ਕਰਕੇ ਜਦੋਂ ਆਪਾਂ ਇਹਨਾਂ ਨੂੰ ਸੌਫਟ ਫੂਡ ਪਾਵਾਂਗੇ, ਜਿਸ ਤਰ੍ਹਾਂ ਸਬਜ਼ੀਆਂ ਦੀ ਰਹਿੰਦ ਖੂੰਹਦ ਹੋ ਗਈ, ਪਾਲਕ ਹੋ ਗਿਆ, ਬਰਸੀਨ ਹੋ ਗਿਆ, ਹਰਾ ਚਾਰਾ ਹੋ ਗਿਆ, ਕੁਛ ਵੀ ਹੋ ਗਿਆ ਇੱਦਾਂ ਦਾ, ਉਹ 'ਚ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈਗੀ। ਜਦੋਂ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਹੋਣ ਕਰਕੇ ਇਹਨਾਂ ਦੇ ਅੰਦਰ ਪਾਣੀ ਦੀ ਘਾਟ ਬਿਲਕੁਲ ਵੀ ਨਹੀਂ ਪੈਂਦੀ ਗਰਮੀਆਂ 'ਚ ਜੇਕਰ ਆਪਾਂ ਗੱਲ ਕਰੀਏ। ਇੱਕ ਤਾਂ ਇਹਦਾ ਫਾਇਦਾ ਇਹ ਹੈਗਾ। ਜਿਹੜਾ ਅਗਲਾ ਇਹਦਾ ਫਾਇਦਾ ਹੈਗਾ ਸੌਫਟ ਫੂਡ ਦਾ ਦੋਸਤੋ, ਉਹ ਸੌਫਟ ਫੂਡ ਦਾ ਫਾਇਦਾ ਇਹ ਆ ਕਿ ਆਪਣਾ ਜਿਹੜਾ ਫੀਡ ਦਾ ਖਰਚਾ ਬਹੁਤ ਘੱਟ ਜਾਂਦਾ ਗਾ।
ਜਦੋਂ ਆਪਾਂ ਇਹਨਾਂ ਨੂੰ ਗਰਮੀਆਂ 'ਚ ਫੀਡ ਪਾਉਣੇ ਹੈਗੇ, ਫੀਡ ਤੁਸੀਂ ਦੇਖ ਸਕਦੇ ਹੋ ਬਿਲਕੁਲ ਸੁੱਕੀ ਹੁੰਦੀ ਹੈਗੀ, ਠੀਕ ਹੈ ਨਾ। ਫੀਡ ਖਾ ਖਾ ਕੇ ਇਹਨਾਂ ਦਾ ਅੰਦਰੋਂ ਜਿਹੜਾ ਕਾਲਜਾ ਹੁੰਦਾ ਉਹ ਮਤਲਬ ਕਿ ਮੱਚ ਜਾਂਦਾ ਗਾ। ਜਦੋਂ ਫੀਡ ਖਾਈ ਜਾਣੀ, ਫੀਡ ਖਾਈ ਜਾਣੀ, ਉਹ 'ਚ ਨਮੀ ਦੀ ਮਾਤਰਾ ਫੀਡ 'ਚ ਬਿਲਕੁਲ ਵੀ ਨਹੀਂ ਹੁੰਦੀ, ਸੁੱਕੀ ਫੀਡ ਹੁੰਦੀ ਹੈ। ਸੁੱਕਾ ਖਾ ਖਾ ਕੇ ਇਹਨਾਂ ਦਾ ਅੰਦਰੋਂ ਕਾਲਜਾ ਉਹ ਹੋ ਜਾਂਦਾ ਗਾ, ਠੀਕ ਹੈ ਜੀ। ਕਹਿਣ ਤੋਂ ਭਾਵ ਤੁਸੀਂ ਜੇਕਰ ਨਾਲ ਨਾਲ ਇਹਨਾਂ ਨੂੰ ਸੌਫਟ ਫੂਡ ਪਾਉਂਦੇ ਰਹੋਗੇ, ਜਿਸ ਤਰ੍ਹਾਂ ਪਾਲਕ, ਹਰਾ ਧਨੀਆ, ਸਾਰਾ ਕੁਝ ਮੈਂ ਪਹਿਲਾਂ ਹੀ ਗਿਣਿਆ ਚੁੱਕਿਆ ਗਾ। ਸੌਫਟ ਫੂਡ ਨਾਲ ਇਹਨਾਂ ਦਾ ਅੰਦਰੋਂ ਬਿਲਕੁਲ ਸੈੱਟ ਰਹਿੰਦਾ ਹੈਗਾ। ਜਿਸ ਤਰ੍ਹਾਂ ਆਪਣਾ ਫੈਟੀ ਲੀਵਰ ਹੋ ਜਾਂਦਾ ਜੇਕਰ ਆਪਾਂ ਤਲੀਆਂ ਚੀਜ਼ਾਂ ਜਾਂ ਕੁਝ ਹੋਰ ਖਾਈਏ, ਆਪਾਂ ਨੂੰ ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ ਨਾ, ਉਸ ਤਰ੍ਹਾਂ ਹੀ ਇਹਨਾਂ ਦਾ ਮਤਲਬ ਕਿ ਜੇਕਰ ਆਪਾਂ ਇਹਨਾਂ ਨੂੰ ਸੌਫਟ ਫੂਡ ਪ੍ਰੋਪਰ ਪਾਵਾਂਗੇ, ਇਹਨਾਂ ਦੀ ਗਰੋਥ ਬਹੁਤ ਜ਼ਿਆਦਾ ਹੋਊਗੀ। ਦੂਸਰਾ ਆਪਣਾ ਜਿਹੜਾ ਫੀਡ ਦਾ ਖਰਚਾ ਵੀ ਬਹੁਤ ਜ਼ਿਆਦਾ ਘਟੂਗਾ। ਦੋ ਜਿਹੜੇ ਕੰਮ ਹੁੰਦੇ ਨੇਗੇ ਆਪਣੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਵੀਰ ਨੇ, ਆਪਣੇ ਖੇਤਾਂ 'ਚ ਆਮ ਹੀ ਜਿਹੜੇ ਹਰੇਵਾਈ ਹੁੰਦੀ ਰਹਿੰਦੀ ਹੈ, ਹਰੇਵਾਈ 'ਚ ਕੁਛ ਵੀ ਚਾਹੇ ਘਾਹ ਪਾ ਦਿਓ, ਫੂਸ ਪਾ ਦਿਓ, ਉਹ ਪ੍ਰੋਪਰ ਖਾਂਦੇ ਨੇ। ਜਦੋਂ ਆਪਾਂ ਹਰਾ ਜਿਹੜਾ ਮੱਝਾਂ ਨੂੰ ਕੁਤਰ ਕੇ ਸਿੱਟ ਦਿਆਂਗੇ, ਉਦੋਂ ਇੱਕ ਟੋਕਰਾ ਆਪਣੇ ਜਾਨਵਰਾਂ 'ਚ ਇਹਨਾਂ 'ਚ ਸਿੱਟ ਦਿਓ, ਉਹ ਬਹੁਤ ਹੀ ਜ਼ਿਆਦਾ ਸ਼ੌਂਕ ਨਾਲ ਖਾਂਦੇ ਨੇਗੇ। ਕਈ ਵੀਰ ਕਹਿੰਦੇ ਨੇ ਕਿ ਸਾਡੇ ਜਾਨਵਰ ਖਾਂਦੇ ਨਹੀਂ ਹੈਗੇ, ਉਹਨਾਂ ਦਾ ਵੀ ਆਪਾਂ ਹੱਲ ਦੱਸਾਂਗੇ ਕਿ ਕਿਉਂ ਨਹੀਂ ਖਾਂਦੇ, ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਸੋ ਆਪਾਂ ਇਹਨਾਂ ਦੇ ਮੂਹਰੇ ਸਿੱਟ ਦਿਓ, ਸਾਰਾ ਕੁਝ ਖਾ ਜਾਣਗੇ ਪ੍ਰੋਪਰ ਢੰਗ ਨਾਲ। ਸੋ ਗਰਮੀ 'ਚ ਇਹ ਬਹੁਤ ਜ਼ਿਆਦਾ, ਇਹਨਾਂ ਨੂੰ ਵੀ ਪਤਾ ਹੁੰਦਾ ਕਿ ਸਾਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਆ ਤੇ ਗਰਮੀਆਂ 'ਚ ਉਹ ਪਾਉਣਾ ਵੀ ਚਾਹੀਦਾ ਗਾ। ਇਸ ਤਰ੍ਹਾਂ ਆਪਾਂ ਫੀਡ ਦਾ ਖਰਚਾ ਵੀ ਘੱਟ ਕਰ ਸਕਦੇ ਹਾਂ ਤੇ ਇਹਨਾਂ ਦਾ ਜਿਹੜਾ ਇਮਿਊਨਿਟੀ ਸਿਸਟਮ ਅੰਦਰੋਂ ਹੋਊਗਾ ਉਹ ਵੀ ਸੈੱਟ ਰਹੂਗਾ, ਪਾਣੀ ਦੀ ਇਹਨਾਂ ਨੂੰ ਬਿਲਕੁਲ ਵੀ ਨਹੀਂ ਘਾਟ ਹੋਊਗੀ। ਸੋ ਇਸ ਤਰ੍ਹਾਂ ਆਪਾਂ ਸੌਫਟ ਫੂਡ ਇਹਨਾਂ ਨੂੰ ਪਾ ਕੇ ਆਪਾਂ ਵਧੀਆ ਫੀਡ ਦਾ ਖਰਚਾ ਵੀ ਘੱਟ ਕਰ ਸਕਦੇ ਹਾਂ ਤੇ ਇਹਨਾਂ ਦਾ ਵੀ ਪ੍ਰੋਪਰ ਸਾਂਭ ਸੰਭਾਲ ਆਪਾਂ ਕਰ ਸਕਦੇ ਹਾਂ। ਸੋ ਵੀਡੀਓ ਕਿਵੇਂ ਲੱਗੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਇੱਕ ਦੂਜੇ ਨਾਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਆਪਣੇ ਚੈਨਲ ਨੂੰ। ਆਪਾਂ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਉਨੀ ਕੁ ਗੱਲਬਾਤ ਤੁਹਾਨੂੰ ਦੱਸਦੇ ਰਹਿੰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।